ਰੇਲਵੇ 'ਚ ਚੀਫ ਇੰਸਪੈਕਟਰ ਟਿਕਟ ਰਿਟਾਇਰ ਹੋਏ ਗੁਰਾਇਆ ਦੇ ਵੇਟ ਲਿਫਟਰ ਜਰਨੈਲ ਸਿੰਘ ਨੇ ਆਸਟ੍ਰੇਲੀਆ ਵਿੱਚ ਹੋਈਆਂ ਮਾਸਟਰ ਵੇਟ ਲਿਫਟਿੰਗ ਵਰਲਡ ਕੱਪ ਚੈਂਪੀਅਨਸ਼ਿਪ gold cost ਵਿੱਚ ਸਿਲਵਰ ਮੈਡਲ ਜਿੱਤ ਕੇ ਗੁਰਾਇਆ ਦਾ ਨਾਮ ਰੌਸ਼ਨ ਕੀਤਾ ਹੈ। ਇਸ ਪ੍ਰਾਪਤੀ ਤੇ ਵੇਟ ਲਿਫਟਿੰਗ ਅਤੇ ਹੋਰਨਾਂ ਖੇਡਾਂ ਨਾਲ ਜੁੜੇ ਪ੍ਰਮੋਟਰਾਂ, ਰਾਜਾ ਸਾਹਿਬ ਵੇਟ ਲਿਫਟਿੰਗ ਗੁਣਾਚੌਰ ਦੇ ਮੈਂਬਰਾਂ, ਜਰਨੈਲ ਸਿੰਘ ਦੇ ਕੋਚ ਮੱਖਣ ਸਿੰਘ ਕੈਨੇਡਾ, ਪਹਿਲਵਾਨ ਚੂਹੜ ਸਿੰਘ ਬੜਾ ਪਿੰਡ, ਸਰਦਾਰ ਤਾਰਾ ਸਿੰਘ ਅਰਜੁਨ ਅਵਾਰਡੀ, ਸੰਤੋਖ ਕੁਮਾਰ ਅੰਤਰਰਾਸ਼ਟਰੀ ਵੇਟ ਲਿਫਟਰ, ਪਰਵੇਸ਼ ਚੰਦਰ, ਆਮ ਆਦਮੀ ਪਾਰਟੀ ਦੇ ਨੌਜਵਾਨ ਨੇਤਾ ਰਾਹੁਲ ਪੁੰਜ, ਸੋਮੀ ਪਹਿਲਵਾਨ, ਗੁਰਾਇਆ ਪੱਤਰਕਾਰ ਐਸੋਸੀਏਸ਼ਨ ਦੇ ਪ੍ਰਧਾਨ ਮੁਨੀਸ਼ ਬਾਵਾ ਨਾਲ ਸਮੁੱਚੀ ਟੀਮ ਬਲਜਿੰਦਰ ਕਾਲਾ ਨੇ ਜਰਨੈਲ ਸਿੰਘ ਨੂੰ ਜਿੱਥੇ ਮੁਬਾਰਕਬਾਦ ਦਿੱਤੀ, ਉੱਥੇ ਹੀ ਕਿਹਾ ਗੁਰਾਇਆ ਪਹੁੰਚਣ ਤੇ ਜਰਨੈਲ ਸਿੰਘ ਦਾ ਭਰਵਾਂ ਸਵਾਗਤ ਕਰਦੇ ਹੋਏ ਉਹਨਾਂ ਨੂੰ ਸਨਮਾਨ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਉਹ ਵਿਦੇਸ਼ਾਂ ਦੀ ਧਰਤੀ ਤੇ ਗੁਰਾਇਆ ਸ਼ਹਿਰ ਦਾ ਨਾਮ ਚਮਕਾ ਚੁੱਕੇ ਹਨ ਅਤੇ ਕਈ ਤਰ੍ਹਾਂ ਦੇ ਮੈਡਲ ਹਾਸਲ ਕਰ ਚੁੱਕੇ ਹਨ। ਇਸ ਮੌਕੇ ਰਕੇਸ਼ ਦੁੱਗਲ, ਬਾਲ ਕ੍ਰਿਸ਼ਨ ਮੁਖੀਜਾ, ਸਨੀ ਮਨੋਤਾ, ਹਰਜੀਵਨ ਜੈਨ, ਦਵਿੰਦਰ ਸਿੰਘ ਬਿੰਦੀ ਠੇਕੇਦਾਰ, ਜਸਬੀਰ ਸਿੰਘ ਗੁਰਾਇਆ, ਮਨਜੀਤ ਪਾਵਾ, ਬਹਾਦਰ ਸਿੰਘ ਕਟੋਰਾ, ਬਿੱਟੂ ਕਾਲੀਆ, ਕਿਸ਼ੋਰ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਹਾਜ਼ਰ ਸਨ।
ਅੱਜ ਗੁਰਾਇਆ ਸ਼ਹਿਰ ਲਈ ਬੜੀ ਮਾਣ ਵਾਲੀ ਗੱਲ ਆ, ਸਾਡੇ ਗੁਰਾਇਆ ਤੋਂ ਸਰਦਾਰ ਜਰਨੈਲ ਸਿੰਘ ਖੇਲਾ, ਜਿਹੜੇ ਕਿ ਵੇਟ ਲਿਫਟਿੰਗ ਦੇ ਇੰਟਰਨੈਸ਼ਨਲ ਖਿਡਾਰੀ ਨੇ, ਅੱਜ ਆਪਣੇ ਉਹ ਆਸਟ੍ਰੇਲੀਆ ਵਿਖੇ ਇੱਕ ਮੁਕਾਬਲੇ ਵਿੱਚ ਸਿਲਵਰ ਮੈਡਲ ਜਿੱਤ ਕੇ ਲਿਆਏ ਆ, ਜਿਸ ਨਾਲ ਸਾਡੇ ਗੁਰਾਇਆਂ ਦਾ, ਸਾਡੇ ਪੰਜਾਬ ਦਾ ਔਰ ਸਾਡੇ ਦੇਸ਼ ਭਾਰਤ ਦਾ ਨਾਂ ਰੋਸ਼ਨ ਹੋਇਆ ਹੈ। ਇਸ ਮੌਕੇ ਤੇ ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਗੁਰਾਇਆਂ ਵੱਲੋਂ। ਮੈਂ ਆਪਣੇ ਵੱਲੋਂ, ਨਗਰ ਕੌਂਸਲ ਵੱਲੋਂ, ਗੁਰਾਇਆਂ ਵੱਲੋਂ, ਸਾਡੇ ਬਲਾਕ ਪ੍ਰਧਾਨ ਰਕੇਸ਼ ਦੁੱਗਲ ਜੀ ਖੜ੍ਹੇ ਆ, ਸਾਡੇ ਹਰਜੀਵਨ ਜੈਨ ਜੀ ਖੜ੍ਹੇ ਆ, ਸਾਡੇ ਬਾਲ ਕਿਸ਼ਨ ਮਖੀਜਾ ਜੀ, ਗਹੀਰ ਸਾਹਿਬ, ਮਨੋਤਾ ਸਾਹਿਬ, ਗੁਰ- ਅ, ਭਲਵਾਨ ਚੂੜ ਜੀ, ਰਾਹੁਲ ਪੁੰਜ ਜੀ, ਸਾਰੇ ਸਾਡੇ ਪਤਵੰਤੇ ਸੱਜਣ ਖੜ੍ਹੇ ਆ। ਇਹਨਾਂ ਨੂੰ ਅਸੀਂ ਮੁਬਾਰਕਬਾਦ ਦੇਣ ਆਏ ਆ। ਇੱਥੇ ਇੱਕ ਗੱਲ ਜ਼ਿਕਰਯੋਗ ਆ ਕਿ ਪਿਛਲੇ ਸਾਲ ਵੀ ਇਹ ਨਿਊਜ਼ੀਲੈਂਡ ਵਿੱਚ ਆਪਣਾ ਵੇਟ ਲਿਫਟਿੰਗ ਦਾ ਇਹਨਾਂ ਨੇ ਮੁਕਾਬਲਾ ਲੜਿਆ ਸੀ ਅਤੇ ਉਦੋਂ ਇਹ ਗੋਲਡ ਮੈਡਲ ਜਿੱਤ ਕੇ ਲਿਆਏ ਸੀ। ਇਹ ਸਾਡੇ ਸ਼ਹਿਰ ਲਈ, ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ ਬੜੀ ਮਾਣ ਵਾਲੀ ਗੱਲ ਹੈ। ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਇਹ ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਖੁਸ਼ੀਆਂ ਭਰਾ ਦਿਨ ਆ। ਮੇਰੇ ਗੁਰਾਇਆ ਸ਼ਹਿਰ ਦੇ ਸਾਰੇ ਮੇਰੇ ਸੱਜਣ ਮਿੱਤਰ ਇਹ ਮੇਰੇ ਸੱਦੇ ਤੇ ਮੇਰੇ ਗ੍ਰਹਿ ਵਿਖੇ ਇੱਥੇ ਆਏ ਆ, ਪੁੱਜੇ ਆ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਕਿਉਂਕਿ ਪਿਛਲੇ ਦਿਨੀਂ ਮਾਸਟਰ ਵੇਟ ਲਿਫਟਿੰਗ ਵਰਲਡ ਕੱਪ ਜੋ ਕਿ ਆਸਟ੍ਰੇਲੀਆ ਦੇ ਸ਼ਹਿਰ ਗੋਲਡ ਕੋਸਟ ਵਿਖੇ ਹੋਇਆ ਸੀ ਤੇ ਮੈਂ ਇੰਡੀਆ ਦੀ ਤਰਫੋਂ ਰਿਪਰੈਜ਼ੈਂਟ ਕੀਤਾ ਸੀ, ਉੱਥੇ ਮੈਂ ਸਿਲਵਰ ਮੈਡਲ ਜਿੱਤਿਆ ਸੀ। ਉਸ ਖੁਸ਼ੀ ਦੇ ਵਿੱਚ ਸ਼ਹਿਰ ਵਾਸੀਆਂ ਨੇ ਮੇਰਾ ਸਵਾਗਤ ਕੀਤਾ। ਮੈਂ ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ ਸਾਰਿਆਂ ਦਾ, ਸੱਜਣਾ ਮਿੱਤਰਾਂ ਦਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।